ਐਕਚੁਅਲੀ ਜੀ, ਜਿਵੇਂ ਸਾਡਾ ਨਾਮ ਹੈ Mister Rolls and Shakes Company, ਤੇ ਸਾਡੇ ਕੋਲ ਬਾਕੀ ਵੀ ਸਾਰੇ ਫਰੈਸ਼ ਡੋ ਰੋਲਸ ਹੈਗੇ ਨੇ, ਸਾਡੇ ਸਾਰੇ ਕਸਟਮਰਸ ਨੂੰ ਪਤਾ, ਸਾਡੀ ਜੋ ਕਸਟਮਰਸ ਦੀ ਫੈਮਿਲੀ ਹੈ ਸਾਰਿਆਂ ਨੂੰ ਪਤਾ ਵਾ।
ਹੂੰ
ਬਟ ਇੱਕ ਜਿਹੜੀ ਸ਼ੌਰਮਾ ਦੀ ਆਈਟਮ ਸੀ, ਉਹ ਕਾਫੀ ਡਿਮਾਂਡ ਵਿੱਚ ਵੀ ਸੀਗੀ, ਕਹਿੰਦੇ ਕਿ ਇੱਥੇ ਲੋਕਲ ਕਿਤੇ ਅੱਛਾ ਸ਼ੌਰਮਾ ਨਹੀਂ ਮਿਲਦਾ।
ਹੂੰ
ਫਿਰ ਉਹ ਚੀਜ਼ ਦੀ ਮੈਂ ਦੇਖਿਆ ਕਿ ਕਿਵੇਂ ਆਪਾਂ ਕਰ ਸਕਦੇ ਹਾਂ, ਕਿਸ ਤਰੀਕੇ ਨਾਲ ਲਿਆ ਸਕਦੇ ਹਾਂ।
ਹੂੰ
ਉਸ ਤੋਂ ਬਾਅਦ ਫਿਰ ਮੈਂ ਸਾਰਾ ਇਹ ਸ਼ੌਰਮਾ ਦਾ ਕਨਸੈਪਟ, ਜਿਹੜਾ ਸਾਡੇ ਬ੍ਰਾਂਡ ਦੇ ਨਾਲ ਵੀ ਇੱਕ ਰੈਲੇਵੈਂਟ ਲੱਗਦਾ ਵਾ ਕਨਸੈਪਟ, ਫਿਰ ਮੈਂ ਇਹ ਚੀਜ਼ ਇੱਥੇ ਸ਼ੁਰੂ ਕੀਤੀ।
ਇਹ ਤੁਸੀਂ
ਐਕਚੁਅਲੀ ਜੀ ਬੇਸਿਕਲੀ ਇਹ ਆਈਟਮ ਤਾਂ ਯੂਰਪ ਦੀ ਆ, ਇਹ ਟਰਕੀ ਦੀ ਬੇਸਿਕਲੀ ਆਈਟਮ ਹੈਗੀ ਆ, ਬਟ ਉੱਥੋਂ ਦੇ ਜਿਹੜੀ ਚੀਜ਼ਾਂ ਹੁੰਦੀਆਂ ਉਹ ਇੱਕ ਤਰ੍ਹਾਂ ਦੀਆਂ ਨਾ ਥੋੜ੍ਹੀਆਂ ਬਲੈਂਡ ਹੁੰਦੀਆਂ, ਫਿੱਕੀਆਂ ਹੁੰਦੀਆਂ ਨੇ।
ਹੂੰ ਹੂੰ ਹੂੰ
ਬਟ ਜਿਵੇਂ ਹੁਣ ਸਾਡੇ ਇੱਥੇ ਕਲਚਰ ਹੈਗਾ ਵਾ ਥੋੜ੍ਹੇ ਮਸਾਲੇਦਾਰ ਖਾਣ ਦਾ, ਇੰਡੀਅਨ ਕਲਚਰ ਹੈਗਾ, ਪੰਜਾਬੀ ਥੋੜ੍ਹਾ ਚਟਕਾਰੇਦਾਰ ਕਲਚਰ ਹੈਗਾ, ਫਿਰ ਉਸ ਹਿਸਾਬ ਨਾਲ ਇਹਨੂੰ ਅਸੀਂ ਨਾ ਟਵੀਕ ਕਰਕੇ ਇਹਦੇ ਮੈਰੀਨੇਸ਼ਨ, ਇਹਦੇ ਮਸਾਲੇ ਉਸ ਹਿਸਾਬ ਨਾਲ ਕਰਕੇ ਆਪਣਾ ਫਿਰ ਪ੍ਰਿਪੇਅਰ ਕੀਤੀ।
ਇੰਡੀਅਨ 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 ਮਸਾਲਾ। ਹੂੰ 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 ਹੂੰ
ਇਹਦੇ ਵਿੱਚ ਸਾਡੇ ਜੀ ਖੁਦ ਹੀ ਮਸਾਲੇ ਅਸੀਂ ਜਿਹੜੇ ਆ ਪਿਸਵਾਈ ਦੇ ਨੇ, ਕੋਈ ਵੀਹ ਤੋਂ ਪੱਚੀ ਤਰੀਕੇ ਦੇ ਮਸਾਲੇ ਜਿਹੜੇ ਆ ਇਹਦੇ ਵਿੱਚ ਲਾ ਕੇ ਰੱਖੀ ਦੇ ਆ।
ਹੂੰ ਹੂੰ
ਇਹ ਥਾਈ ਦੇ ਫਾਈਨ ਕੱਟਸ ਹੁੰਦੇ ਨੇ, ਬੋਨਲੈਸ ਹੁੰਦਾ ਵਾ ਇਹ, ਤੇ ਉਹਨੂੰ ਮੈਰੀਨੇਟ ਕਰਕੇ ਕੁਝ ਚਾਰ ਤੋਂ ਪੰਜ ਘੰਟੇ ਅਸੀਂ ਰੱਖੀਦਾ ਵਾ।
ਹੂੰ ਹੂੰ ਹੂੰ
ਉਸ ਤੋਂ ਬਾਅਦ ਸ਼ਾਮ ਨੂੰ ਸ਼ਾਮ ਨੂੰ ਹੀ ਛੇ ਤੋਂ ਸਾਢੇ ਛੇ ਦੇ ਸਮੇਂ ਦੇ ਵਿੱਚ ਫਿਰ ਇਹਨੂੰ ਇੱਥੇ ਲਗਾਈਦਾ ਵਾ ਆਪਾਂ।
ਹੂੰ ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ the city headline, ਮੈਂ ਤੁਹਾਡਾ ਆਪਣਾ ਹੋਸਟ ਅਮਨੀਤ ਸਿੰਘ। ਚਿਕਨ ਤਾਂ ਤੁਸੀਂ ਬੜੀ ਤਰ੍ਹਾਂ ਦੇ ਖਾਦੇ ਹੋਣੇ ਆ, ਬੜੀ ਵੈਰਾਈਟੀਆਂ ਦੇ ਖਾਦੇ ਹੋਣੇ ਆ, ਕਰੀਮ ਚਿਕਨ, ਫਲਾਣਾ ਚਿਕਨ, ਢਿਮਕਾਣਾ chicken, butter chicken, crispy chicken, ਪਰ ਅੱਜ ਤੁਹਾਨੂੰ ਦਿਖਾਵਾਂਗੇ ludhiana ਦੇ ਵਿੱਚ ਸ਼ੌਰਮਾ ਚਿਕਨ। ਸ਼ੌਰਮਾ ਚਿਕਨ ਕਿਸ ਤਰ੍ਹਾਂ ਬਣਦਾ, ਕਿੱਥੇ ਦਾ ਕੀ ਖਾਸੀਅਤ ਹੈ, ਕਿਵੇਂ ਬਣਦਾ, ludhiana ਦੇ ਵਿੱਚ ਲੈ ਕੇ ਆਏ ਨੇ। ਤਸਵੀਰਾਂ ਤੁਹਾਨੂੰ ਦਿਖਾਉਂਦੇ ਆ ਪਹਿਲਾਂ ਇੱਕ ਵਾਰੀ ਸ਼ੌਰਮਾ ਚਿਕਨ ਦੀਆਂ। ਜਿਹੜਾ ਚਿਕਨ ਤਿਆਰ ਹੋ ਰਿਹਾ, ਕਿ ਕਿਸ ਤਰ੍ਹਾਂ ਮੈਰੀਨੇਟ ਹੁੰਦਾ, ਕਿੰਨਾ ਟਾਈਮ ਲੱਗਦਾ, ਕਿਵੇਂ ਬਣਦਾ, ਸਾਰਾ ਕੁਝ ਤੁਹਾਨੂੰ ਦਿਖਾਵਾਂਗੇ ਨਾਲ ਦੀ ਨਾਲ, ਕਿਵੇਂ ਇਹ ਪ੍ਰਿਪੇਅਰ ਹੁੰਦਾ, ਕਿੰਨਾ ਟਾਈਮ ਲੱਗਦਾ ਇਹਨੂੰ। ਗੱਲਬਾਤ ਕਰਾਂਗੇ ਜਿੱਥੇ ਇਹ ਜਿਹੜੇ ਦੁਕਾਨ ਦੇ ਜਿਹੜੇ ਇਸ ਸ਼ਾਪ ਦੇ ਜਿਹੜੇ ਓਨਰ ਨੇ। ਭਾਜੀ ਕੀ ਹਾਲ ਹੈ ਭਾਜੀ? ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ,
ਕੀ ਨਾਮ ਹੈ ਤੁਹਾਡਾ?
ਮੇਰਾ ਪ੍ਰਿੰਸ ਹੈ ਜੀ ਨਾਮ
ਮੈਂ ਸਭ ਤੋਂ ਪਹਿਲਾਂ ਆਉਂਗਾ ਵੀ ਇਹ ਜਿਹੜਾ ਸ਼ੌਰਮਾ, ਇਹ ਤੁਹਾਡੇ ਮਾਈਂਡ ਮਾਈਂਡ ਦੇ ਵਿੱਚ ਆਈਡੀਆ ਕਿੱਦਾਂ ਆਇਆ ਵੀ ludhiana ਦੇ ਵਿੱਚ ਸ਼ੌਰਮਾ ਲੈ ਕੇ ਆਈਏ?
ਜੀ। ਐਕਚੁਅਲੀ ਜੀ ਜਿਵੇਂ ਸਾਡਾ ਨਾਮ ਹੈ Mister Rolls and Shakes Company, ਤੇ ਸਾਡੇ ਕੋਲ ਬਾਕੀ ਵੀ ਸਾਰੇ ਫਰੈਸ਼ ਡੋ ਰੋਲਸ ਹੈਗੇ ਨੇ, ਸਾਡੇ ਸਾਰੇ ਕਸਟਮਰਸ ਨੂੰ ਪਤਾ, ਸਾਡੀ ਜੋ ਕਸਟਮਰਸ ਦੀ ਫੈਮਿਲੀ ਹੈ ਸਾਰਿਆਂ ਨੂੰ ਪਤਾ ਵਾ।
ਹੂੰ
ਬਟ ਇੱਕ ਜਿਹੜੀ ਸ਼ੌਰਮਾ ਦੀ ਆਈਟਮ ਸੀ ਉਹ ਕਾਫੀ ਡਿਮਾਂਡ ਵਿੱਚ ਵੀ ਸੀਗੀ, ਕਹਿੰਦੇ ਕਿ ਇੱਥੇ ਲੋਕਲ ਕਿਤੇ ਅੱਛਾ ਸ਼ੌਰਮਾ ਨਹੀਂ ਮਿਲਦਾ।
ਹੂੰ
ਫਿਰ ਉਹ ਚੀਜ਼ ਦੀ ਮੈਂ ਦੇਖਿਆ ਕਿ ਕਿਵੇਂ ਆਪਾਂ ਕਰ ਸਕਦੇ ਹਾਂ, ਕਿਸ ਤਰੀਕੇ ਨਾਲ ਲਿਆ ਸਕਦੇ ਹਾਂ।
ਹੂੰ
ਉਸ ਤੋਂ ਬਾਅਦ ਫਿਰ ਮੈਂ ਸਾਰਾ ਇਹ ਸ਼ੌਰਮਾ ਦਾ ਕਨਸੈਪਟ, ਜਿਹੜਾ ਸਾਡੇ ਬ੍ਰਾਂਡ ਦੇ ਨਾਲ ਵੀ ਇੱਕ ਰੈਲੇਵੈਂਟ ਲੱਗਦਾ ਵਾ ਕਨਸੈਪਟ, ਫਿਰ ਮੈਂ ਇਹ ਚੀਜ਼ ਇੱਥੇ ਸ਼ੁਰੂ ਕੀਤੀ ਹੈ।
ਇਹ ਤੁਸੀਂ ਪਹਿਲਾਂ ਖਾ ਕੇ ਦੇਖੇ ਸੀ ਕਿਤੇ ਜਾਂ ਬਣਦਾ ਦੇਖੇ ਸੀ ਕਿ ਕਿਤੇ ਹੋਰ ਸਟੇਟ ਦੇ ਵਿੱਚ, ਹੋਰ ਸਿਟੀ ਦੇ ਵਿੱਚ?
ਐਕਚੁਅਲੀ ਜੀ ਬੇਸਿਕਲੀ ਇਹ ਆਈਟਮ ਤਾਂ ਯੂਰਪ ਦੀ ਆ, ਇਹ ਟਰਕੀ ਦੀ ਬੇਸਿਕਲੀ ਆਈਟਮ ਹੈਗੀ ਆ, ਬਟ ਉੱਥੋਂ ਦੇ ਜਿਹੜੀ ਚੀਜ਼ਾਂ ਹੁੰਦੀਆਂ ਉਹ ਇੱਕ ਤਰ੍ਹਾਂ ਦੀਆਂ ਨਾ ਥੋੜ੍ਹੀਆਂ ਬਲੈਂਡ ਹੁੰਦੀਆਂ, ਫਿੱਕੀਆਂ ਹੁੰਦੀਆਂ ਨੇ।
ਹੂੰ ਹੂੰ ਹੂੰ
ਬਟ ਜਿਵੇਂ ਹੁਣ ਸਾਡੇ ਇੱਥੇ ਕਲਚਰ ਹੈਗਾ ਵਾ ਥੋੜ੍ਹੇ ਮਸਾਲੇਦਾਰ ਖਾਣ ਦਾ, ਇੰਡੀਅਨ ਕਲਚਰ ਹੈਗਾ, ਪੰਜਾਬੀ ਥੋੜ੍ਹਾ ਚਟਕਾਰੇਦਾਰ ਕਲਚਰ ਹੈਗਾ, ਫਿਰ ਉਸ ਹਿਸਾਬ ਨਾਲ ਇਹਨੂੰ ਅਸੀਂ ਨਾ ਟਵੀਕ ਕਰਕੇ ਇਹਦੇ ਮੈਰੀਨੇਸ਼ਨ, ਇਹਦੇ ਮਸਾਲੇ ਉਸ ਹਿਸਾਬ ਨਾਲ ਕਰਕੇ ਆਪਣਾ ਫਿਰ ਪ੍ਰਿਪੇਅਰ ਕੀਤੀ ਹੈ ਜੀ ਇਹ ਚੀਜ਼।
ਇੰਡੀਅਨ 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 ਮਸਾਲਾ। ਹੂੰ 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 ਅੱਛਾ, ਇਹਨੂੰ ਇਹ ਜਿਵੇਂ ਹੁਣ ਸਟੈਂਡ ਤੇ ਤੁਸੀਂ ਲਾਤਾ, ਹੀਟ ਤੇ ਬਣਦਾ ਪਿਆ ਹੈ, ਟੈਂਪਰੇਚਰ ਸੈੱਟ ਕੀਤਾ ਹੋਇਆ ਤੁਸੀਂ, ਇਹਨੂੰ ਮੈਰੀਨੇਟ ਕਰਨ ਨੂੰ ਕਿੰਨਾ ਟਾਈਮ ਲੱਗਦਾ?
ਜੀ ਬਿਲਕੁਲ।
ਕਿਹੜੇ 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 ਮਸਾਲੇ ਪੈਂਦੇ ਨੇ? ਕਿੰਨਾ ਟਾਈਮ ਮੈਰੀਨੇਟ ਕਰਕੇ ਰੱਖਦੇ ਹੋ?
ਇਹਦੇ ਵਿੱਚ ਸਾਡੇ ਜੀ ਖੁਦ ਹੀ ਮਸਾਲੇ ਅਸੀਂ ਜਿਹੜੇ ਆ ਪਿਸਵਾਈ ਦੇ ਨੇ, ਕੋਈ ਵੀਹ ਤੋਂ ਪੱਚੀ ਤਰੀਕੇ ਦੇ ਮਸਾਲੇ ਜਿਹੜੇ ਆ ਇਹਦੇ ਵਿੱਚ ਲਾ ਕੇ ਰੱਖੀਦੇ ਆ।
ਹੂੰ ਹੂੰ
ਇਹ ਥਾਈ ਦੇ ਫਾਈਨ ਕੱਟਸ ਹੁੰਦੇ ਨੇ, ਬੋਨਲੈਸ ਹੁੰਦਾ ਵਾ ਇਹ, ਤੇ ਉਹਨੂੰ ਮੈਰੀਨੇਟ ਕਰਕੇ ਕੁਛ ਚਾਰ ਤੋਂ ਪੰਜ ਘੰਟੇ ਅਸੀਂ ਰੱਖੀਦਾ ਵਾ।
ਹੂੰ ਹੂੰ ਹੂੰ
ਉਸ ਤੋਂ ਬਾਅਦ ਸ਼ਾਮ ਨੂੰ ਸ਼ਾਮ ਨੂੰ ਹੀ ਛੇ ਤੋਂ ਸਾਢੇ ਛੇ ਦੇ ਸਮੇਂ ਦੇ ਵਿੱਚ ਫਿਰ ਇਹਨੂੰ ਇੱਥੇ ਲਗਾਈਦਾ ਵਾ ਆਪਾਂ।
ਹੂੰ ਇਹਨੂੰ ਬਣਾਉਣ ਦੇ ਵਿੱਚ ਕਿੰਨਾ ਟਾਈਮ ਲੱਗ ਜਾਂਦਾ ਅਗਰ ਇਹ ਤਿਆਰ ਕਰਨਾ ਹੋਵੇ, ਮੈਰੀਨੇਟ ਤੋਂ ਲੈ ਕੇ ਰੋਲ ਤੱਕ?
ਇਸ ਤਕਰੀਬਨ ਛੇ ਸੱਤ ਘੰਟੇ ਤੋਂ ਚਾਰ ਪੰਜ ਘੰਟੇ ਜਿਵੇਂ ਮੈਂ ਤੁਹਾਨੂੰ ਦੱਸਿਆ ਮੈਰੀਨੇਸ਼ਨ ਨੂੰ ਹੀ ਲੱਗ ਜਾਂਦੇ ਆ।
ਅੱਛਾ।
ਉਸ ਤੋਂ ਬਾਅਦ ਜਦੋਂ ਇੱਥੇ ਆ ਜਾਂਦਾ ਵਾ, ਅੱਧਾ ਕੁ ਘੰਟਾ ਘੰਟਾ ਇੱਥੇ ਲੱਗ ਜਾਂਦਾ ਹੈ ਜੀ।
ਹੂੰ
ਉਸ ਤੋਂ ਬਾਅਦ ਜਿਵੇਂ ਕਸਟਮਰ ਆਉਂਦੇ ਆ ਆਪਾਂ ਬਣਾ ਬਣਾ ਕੇ ਸਰਵ ਕਰੀ ਜਾਂਦੇ ਆ ਜੀ ਅੱਗੇ।
ਹੂੰ ਠੀਕ ਹੈ,
ਮਤਲਬ ਤਕਰੀਬਨ ਤੁਸੀਂ ਟੋਟਲ ਟਾਈਮ ਕਹਿ ਲਓ ਸੱਤ ਅੱਠ ਘੰਟੇ ਤਾਂ ਲੱਗ ਜਾਂਦਾ ਹੈ।
ਠੀਕ ਹੈ।
ਧੀਮੇ ਕਰਨਾ ਇਸ ਕਰ ਦੀ ਕਟਿੰਗ, ਬੋਲੋ, ਕਰੋ ਕਟਿੰਗ ਕਰੋ। ਹੁਣ ਜਿਵੇਂ ਇਹ
ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ।
ਹੁਣ ਜਿੱਥੋਂ ਜਿੱਥੋਂ ਇਹ ਪੱਕ ਗਿਆ ਹੋਇਆ ਵਾ ਇਹਦੀ ਕਟਿੰਗ ਹੋਣ ਲੱਗ ਪੈਣੀ ਆ।
ਹੂੰ ਹੂੰ
ਔਰ ਇਹ ਮੇਨ ਚੀਜ਼ ਇਹਦੇ ਵਿੱਚ ਤੁਸੀਂ ਦੇਖੋਗੇ ਕੋਈ ਅਸੀਂ ਆਇਲ ਨਹੀਂ ਯੂਜ਼ ਕਰਨਾ, ਕੋਈ ਕੁਛ ਨਹੀਂ ਯੂਜ਼ ਕਰਨਾ।
ਹੂੰ
ਜਿਹੜੇ ਇਹਦੇ ਆਪਣਾ ਪਿੱਛੋਂ ਬਰਨਰ ਤੋਂ ਜਿਹੜਾ ਸੇਕ ਆ ਰਿਹਾ ਵਾ ਉਹਦੇ ਨਾਲ ਹੀ ਇਹਦਾ ਜਿਹੜੇ ਆਇਲ ਆ ਰਹੇ ਨੇ ਉਹਦੇ ਆਪਣੇ ਆਇਲਸ ਦੇ ਨਾਲ ਹੀ ਇਹ ਪੱਕਣਾ ਹੈ ਜੀ।
ਹੂੰ ਉਹ ਹੂੰ ਮਤਲਬ ਜਿਹੜੇ ਚਿਕਨ ਦਾ ਵਿੱਚ ਰਚਿਆ ਹੋਇਆ ਆਇਲ ਆ, ਉਹ ਉਹ ਹੁਣ ਬਾਹਰ ਨਿਕਲੇਗਾ ਤਾਂ ਉਹਦੇ ਨਾਲ ਹੀ ਇਹਦਾ ਆਪਦਾ ਟੇਸਟ ਬਣੇਗਾ।
ਹਾਂਜੀ, ਇਹ ਜਿਹੜਾ ਬਿਲਕੁਲ ਬਿਲਕੁਲ ਜਿਹੜਾ ਇਹਦੇ ਨੈਚੁਰਲ ਆਇਲਸ ਹੁੰਦੇ ਨੇ ਇਹ ਉਹਦੇ ਨਾਲ ਖੁਦ ਹੀ ਪੱਕਦਾ ਵਾ।
ਹੂੰ ਨੈਚੁਰਲ ਆਇਲਸ ਹੁੰਦਾ। ਹੂੰ
ਮਤਲਬ ਕੋਈ ਇਹਦੇ ਵਿੱਚ ਅਸੀਂ ਬਾਹਰਲਾ ਆਇਲ ਨਹੀਂ ਪਾਉਂਦੇ, ਕੋਈ ਹੋਰ ਤਰ੍ਹਾਂ ਦਾ ਯੂਜ਼ ਨਹੀਂ ਕਰਦੇ ਆਇਲ, ਆਪਣੇ ਆਇਲ ਦੇ ਨਾਲ ਹੀ ਇਹ ਕੁੱਕ ਹੁੰਦਾ ਵਾ ਤੇ ਆਪਣੇ ਟੈਂਪਰੇਚਰ ਦੇ ਨਾਲ ਹੀ ਪੱਕਦਾ ਵਾ।
ਹੂੰ ਹੂੰ
ਤੇ ਇਹਨੂੰ ਇੱਕ ਹੈਲਦੀ ਆਪਸ਼ਨ ਵੀ ਆਪਾਂ ਕੰਸੀਡਰ ਕਰਦੇ ਹਾਂ।
ਜਿਮ ਵਾਲਿਆਂ ਵਾਸਤੇ ਵੀ ਬੈਸਟ ਹੈ, ਹਨਾ?
ਜਿਮ ਵਾਲਿਆਂ ਲਈ ਵੀ ਬਹੁਤ ਅੱਛਾ, ਬਹੁਤ ਜਿਮ ਵਾਲੇ ਆਪਣੇ ਕੋਲ ਆਉਂਦੇ ਨੇ ਉਹ, ਕਿਉਂਕਿ ਇਹਦੀ ਜਿਹੜੀ ਰੋਟੀ ਆ ਔਰ ਟੋਰਟੀਲਾ ਰੋਟੀ ਜਿਹੜੀ ਹੁੰਦੀ ਆ, ਹੁੰਦੀ ਤਾਂ ਬੇਸਿਕਲੀ ਮੈਦੇ ਦੀ ਆ, ਬਟ ਉਹ ਚਿਕਨ ਵੀ ਆਪਣਾ ਇੱਦਾਂ ਹੀ ਲੈ ਲੈਂਦੇ ਨੇ।
ਹੂੰ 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 ਅੱਛਾ, ਇਹ ਕੁਆਂਟੀਟੀ ਕਿੰਨੀ, ਇੱਕ ਵਾਰ ਚ ਤੁਸੀਂ ਕਿੰਨੀ ਕੁਆਂਟੀਟੀ ਦਾ ਤਿਆਰ ਕਰਦੇ ਹੋ ਇਹ?
ਇੱਕ ਵਾਰ ਦੇ ਵਿੱਚ ਅਸੀਂ ਜੀ ਸੱਤ ਤੋਂ ਅੱਠ ਕਿਲੋ ਲਾਈਦਾ ਵਾ, ਬਟ ਉਹ ਜਿਵੇਂ ਹੀ ਮੁੱਕ ਜਾਂਦਾ ਅਸੀਂ ਫਿਰ ਤੋਂ ਇਹਨੂੰ ਰੀਫਿਲ ਕਰਕੇ ਦੁਬਾਰਾ ਲਾ ਦਈਦਾ।
ਹੂੰ
ਮਤਲਬ ਚਾਰ ਪੰਜ ਵਾਰੀ ਆਪਣਾ ਇਹ ਦਿਨ ਦੇ ਵਿੱਚ ਲੱਗ ਜਾਂਦਾ ਜੀ ਸ਼ੌਰਮਾ।
ਹੂੰ ਹੂੰ ਲੱਗ ਜਾਂਦਾ।
ਮਤਲਬ ਕਹਿ ਲਓ ਕਿ ਦਸ ਪੰਦਰਾਂ ਕਿਲੋ ਦੀ ਕੁਆਂਟੀਟੀ ਆਪਣੀ ਦਿਹਾੜੀ ਦੀ ਇੱਕ ਇੱਥੇ ਲੱਗ ਜਾਂਦੀ ਹੈ ਜੀ।
ਹੂੰ ਇਹਦਾ ਟੇਸਟ ਕੀ ਹੈ ਕਿ ਜਿਵੇਂ ਰੋਸਟਡ ਹੁੰਦਾ ਉਸੇ ਤਰ੍ਹਾਂ ਹੁੰਦਾ ਟੇਸਟ ਜਾਂ ਹੋਰ ਕਿਸੇ ਚੀਜ਼ ਦਾ ਟੇਸਟ ਹੁੰਦਾ ਇਹ?
ਇਹ ਜਦੋਂ ਤੁਹਾਨੂੰ ਹੁਣ ਜੀ ਟੇਸਟ ਕਰਾਵਾਂਗੇ ਫਿਰ ਤੁਸੀਂ ਖੁਦ ਦੱਸੋਗੇ। ਵੈਸੇ ਤਾਂ ਇਹ ਕਹਿ ਲਓ ਕਿ ਗ੍ਰਿਲਡ ਜਿਹਾ ਇਹਦਾ ਟੇਸਟ ਹੁੰਦਾ ਵਾ, ਬਹੁਤ ਅੱਛਾ ਮਸਾਲੇਦਾਰ ਇਹਦਾ ਟੇਸਟ ਹੁੰਦਾ ਵਾ ਤੇ ਬੜਾ ਯੂਨੀਕ ਟੇਸਟ ਹੈ ਜੀ, ਮਤਲਬ ਬਹੁਤ ਅੱਛਾ ਲੱਗਦਾ
ਗ੍ਰਿਲਡ ਗ੍ਰਿਲਡ ਹਾਂ, ਜਿਵੇਂ ਜਿਸ ਤਰ੍ਹਾਂ ਰੋਸਟਡ ਦੇ ਵਿੱਚ ਰੋਸਟ ਦੀ ਅਲੱਗ ਸਮੈਲ ਹੁੰਦੀ ਆ, ਹਨਾ, ਖੁਸ਼ਬੂ ਹੁੰਦੀ ਆ, ਇਹਦੀ ਵੀ ਕੋਈ ਅਲੱਗ ਤਰ੍ਹਾਂ ਦੀ ਖੁਸ਼ਬੂ ਹੋਏਗੀ?
ਜੀ। ਜੀ ਇਹਦੀ ਹਲਕੀ ਫ੍ਰੈਗਨੈਂਸ ਹੁੰਦੀ ਹੈ ਜੀ, ਕਿਉਂਕਿ ਪਿੱਛੇ ਤੁਸੀਂ ਦੇਖਿਆ ਬਰਨਰ ਦੇ ਨਾਲ ਜਿਵੇਂ ਇਹ ਕੁੱਕ ਹੁੰਦਾ ਵਾ, ਤੇ ਹਲਕਾ ਰੋਸਟ ਹੁੰਦਾ, ਉਸ ਤੋਂ ਬਾਅਦ ਤਵੇ ਦੇ ਉੱਤੇ ਆ ਕੇ ਇਹਦੀ ਕਟਿੰਗ ਹੋਣੀ ਹੈ।
ਹੂੰ ਹੂੰ
ਫਿਰ ਇਹਦਾ ਹਲਕੇ ਛੋਟੇ ਛੋਟੇ ਮਿੰਸ ਪੀਸ ਹੋਣੇ ਆ ਇਹਦੇ, ਸਲਾਈਸ ਕੀਮਾ ਟਾਈਪ ਆਫ ਹੋਣਾ ਵਾ, ਕੀਮਾ ਟਾਈਪ ਹੋਣਾ, ਤੇ ਉਹਦਾ ਫਲੇਵਰ ਬਹੁਤ ਅੱਛਾ ਹੁੰਦਾ ਤੇ ਬਿਲਕੁਲ ਮਲਾਈ ਵਾਂਗੂ ਲੱਗਦਾ ਜੀ ਇਹ।
ਹੂੰ ਕੀਮਾ ਟਾਈਪ, ਹਾਂ। ਹੂੰ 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 ਅੱਛਾ, ਇਹਦੇ ਵਿੱਚ ਅ, ਹੁਣ ਤੁਸੀਂ ਓਨੀਅਨ ਪਾਤੇ, ਪਿਆਜ਼ ਪਾਤੇ, ਹੋਰ ਇਹਦੇ ਵਿੱਚ ਕੀ ਕੀ ਪਊਗਾ?
ਹੁਣ ਵੈਸੇ ਤਾਂ ਜਿਹੜੇ ਮੈਂ ਤੁਹਾਨੂੰ ਦੱਸਿਆ ਆਲਰੇਡੀ ਇਹਦੇ ਵਿੱਚ ਜਿਹੜੀ ਗ੍ਰੀਨ ਚਿੱਲੀਜ਼ ਦੀ ਪੇਸਟ ਪਈ ਹੋਈ ਆ, ਉਹ ਆਪਣਾ ਅਦਰਕ ਲਸਣ ਦੀ ਪੇਸਟ ਪਈ ਹੋਈ ਆ, ਤੇ ਜਿਹੜੇ ਸਾਡੇ ਵੀਹ ਪੱਚੀ ਤਰ੍ਹਾਂ ਦੇ ਮਸਾਲੇ ਦੇ ਨਾਲ ਮੈਰੀਨੇਟ ਹੋਇਆ ਹੋਇਆ ਵਾ।
ਹਾਂ। ਹੂੰ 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 ਹੂੰ
ਉਸ ਤੋਂ ਬਾਅਦ ਸਿਰਫ ਸਾਨੂੰ ਇਹ ਅਨੀਅਨ ਦੀ ਤੇ ਇੱਕ ਸਿਰਫ ਸਾਡਾ ਆਹ ਮਸਾਲਾ ਹੈ ਜੀ, ਉਹਦੀ ਸਿਰਫ ਇਹ ਲੋੜ ਪੈਂਦੀ ਹੈ।
ਹੂੰ ਇਹ ਸੇ ਸੇਂਧਾ ਨਮਕ ਪੈ ਜਾਂਦਾ ਸਿਰਫ,
ਹਾਂਜੀ, ਇਹਦੇ ਵਿੱਚ ਸਿਰਫ ਆਪਣਾ ਬਲੈਕ ਸਾਲਟ ਪੈਂਦਾ ਹੈ ਜੀ।
ਬਲੈਕ ਸਾਲਟ ਪੈਂਦਾ।
ਹਾਂਜੀ, ਇਸ ਤੋਂ ਇਲਾਵਾ ਹੋਰ ਕੁਝ ਸਾਨੂੰ ਇਸ ਤੋਂ ਬਾਅਦ ਕਰਨ ਦੀ ਲੋੜ ਨਹੀਂ ਪੈਂਦੀ।
ਅੱਛਾ, ਇੱਕ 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 ਇਹਦੀ ਕਟਿੰਗ ਆ, ਕਟਿੰਗ ਬੜੀ ਔਖੀ ਹੈ ਇਹਦੀ ਕਰਨੀ, ਇਹ ਇਹ ਹਨਾ ਕਟਿੰਗ।
ਹਾਂ, ਕਟਿੰਗ ਕਟਿੰਗ ਦਾ ਥੋੜਾ ਜਿਹਾ ਨਾ ਇਹ ਐਕਸਪੀਰੀਅੰਸ ਬੰਦਾ ਚਾਹੀਦਾ ਜੀ ਜਿਹੜਾ ਕਟਿੰਗ ਕਰਦਾ ਹੋਵੇ।
ਹਾਂ,
ਹਰੇਕ ਕਿਸੇ ਦਾ ਵੱਸ ਦੀ ਵੱਸ ਦੀ ਗੱਲ ਨਹੀਂ ਹੈਗੀ ਜੀ, ਇਹ 'ਚ ਬੜੀ ਮਿਹਨਤ ਲੱਗਦੀ ਹੈ।
ਬਸ ਦੀ ਗੱਲ ਨਹੀਂ ਹੈਗੀ ਇਹ। ਹੂੰ ਅੱਛਾ ਅੱਛਾ, ਇਸ ਤੋਂ ਪਹਿਲਾਂ ਤੁਸੀਂ ਕੀ ਕਰਦੇ ਸੀ? ਇਹ ਸ਼ਾਪ ਨੂੰ ਕਿੰਨੀ ਦੇਰ ਹੋ ਗਈ ਹੈ?
ਇੱਥੇ ਸਾਨੂੰ ਹੋ ਗਿਆ ਜੀ ਛੇ ਸਾਲ ਹੋ ਗਏ ਆ ਜੀ।
ਛੇ ਸਾਲ ਹੋ ਗਏ।
ਤੇ ਇਨੀਸ਼ੀਅਲੀ ਜਿਹੜੀ ਸਾਡੀ ਸ਼ੁਰੂਆਤ ਹੋਈ ਸੀ, ਉਹ ਅਸੀਂ ਫੂਡ ਟਰੱਕ ਤੋਂ ਕੀਤੀ ਸੀਗੀ।
ਓਕੇ।
ਹਾਂਜੀ, ਉਹ ਅਸੀਂ ਸਰਾਭਾ ਨਗਰ ਲਾਉਂਦੇ ਹੁੰਦੇ ਸੀਗੇ, ਤੇ ਉਸ ਤੋਂ ਬਾਅਦ ਵਿਦ ਗੋਡ ਗ੍ਰੇਸ ਤੇ ਅੱਗੇ ਤੋਂ ਅੱਗੇ ਜਿਵੇਂ ਫਿਰ ਦੁਕਾਨਾਂ ਬਣਦੀਆਂ ਗਈਆਂ, ਤੇ ਅੱਗੇ ਫਿਰ ਅਸੀਂ ਫਰੈਂਚਾਈਜ਼ ਮਾਡਲ ਵੀ ਸ਼ੁਰੂ ਕਰਤਾ ਹੋਇਆ।
ਹਾਂ। ਅੱਛਾ, ਫੂਡ ਟਰੱਕ ਦੇ ਵਿੱਚ ਵੀ ਸ਼ੌਰਮਾ ਲੱਗਦਾ ਹੁੰਦਾ ਜਾਂ ਕਿ ਸਿਰਫ ਰੋਲਸ ਵਗੈਰਾ?
ਨਹੀਂ, ਫੂਡ ਟਰੱਕ ਦੇ ਵਿੱਚ ਸਾਡੇ ਰੋਲਸ ਹੁੰਦੇ ਸੀਗੇ।
ਹੂੰ
ਫਿਰ ਉਸ ਤੋਂ ਬਾਅਦ ਜਿਵੇਂ ਤੁਹਾਨੂੰ ਦੱਸਿਆ ਕਿ ਕਸਟਮਰ ਦੀ ਜਿਵੇਂ ਡਿਮਾਂਡ ਆਈ ਤੇ ਬ੍ਰਾਂਡ ਦੇ ਨਾਲ ਰੈਲੀਵੈਂਸੀ ਸੀਗੀ, ਫਿਰ ਅਸੀਂ ਸ਼ੌਰਮਾ ਰੋਲ ਵੀ ਸ਼ੁਰੂ ਕਰਤਾ।
ਹਾਂ। ਹੂੰ ਠੀਕ ਹੈ।